ਅਸੀਂ ਇੱਥੇ মিডিਆ ਲਈ ਸਪੈਸ਼ਲ ਫੈਸਿਲਿਟੀ ਦਿੱਤੀ ਹੈ ਅਸੀਂ ਇਹ ਦੇਖਿਆ ਕਿ ਸ਼ਮਾਨ ਦੇ ਵਿੱਚ ਜਿਹੜਾ ਆਪਰੇਸ਼ਨ ਜਿਹੜੇ ਆ ਪੋਸੀਬਲ ਨਹੀਂ ਸੀ ਹੈਗੇ ਸਿਰਫ ਸਰਕਾਰੀ ਹਸਪਤਾਲਾਂ ਦੇ ਵਿੱਚ ਇਹ ਆਪਰੇਸ਼ਨ ਦੀ ਫੈਸਿਲਿਟੀ ਹੁੰਦੀ ਹੈ ਜਿਵੇਂ ਗਾਲ ਬਲੇਡਰ ਸਰਜਰੀ ਲੈਪਰੋ ਇਹ ਸਾਰੀ ਫੈਸਿਲਿਟੀ ਨੂੰ ਅਸੀਂ ਧਿਆਨ ਚ ਰੱਖਦੇ ਹੋਏ ਅਸੀਂ ਆਪਣੇ ਹਸਪਤਾਲ ਦੇ ਵਿੱਚ মিডিਆ ਪਰਸਨ ਨੂੰ 50% ਡਿਸਕਾਊਂਟ ਦੇ ਉੱਤੇ ਲੈਪਰੋਸਕੋਪੀ ਹਿਸਟੈਕਟਮੀ ਲੈਪਰੋਸਕੋਪੀ ਗਾਲ ਬਲੇਡਰ ਲੈਪਰੋਸਕੋਪੀ ਐਪੈਂਡਿਕਸ ਸਾਰੇ ਦੋ ਰੁਪਏ ਨਾਲ ਕੋਈ ਵੀ ਆਪਰੇਸ਼ਨ ਹੋਵੇ ਅਸੀਂ ਇੱਥੇ 50% ਡਿਸਕਾਊਂਟ ਦੇ ਉੱਤੇ ਕਰਦੇ ਹਾਂ ਹਿੰਦ ਰਿਪੋਰਟਰਾਂ ਤੇ ਅਸੀਂ ਇਹ ਗੁਰਦਾਸਪੁਰ ਮੈਡੀ ਸਿਟੀ ਹਸਪੀਟਲ ਦੀ ਇੱਕ ਐਡ ਦੇਖੀ ਚੈਨਲ ਦੇ ਵਿੱਚ ਜਿਸ ਸੀਗਾ ਸੀਗਾ ਕਿ মিডিਆ ਪਰਸਨ ਨੂੰ ਸਪੈਸ਼ਲ ਆਫਰ ਦਿੱਤੀ ਗਈ ਆ 50% ਦੇ ਉੱਤੇ ਜਦੋਂ ਅਸੀਂ ਆਸ਼ਮਾਨ ਕਾਰਡ ਜਿਹੜਾ ਸਰਕਾਰ ਵੱਲੋਂ ਸਾਨੂੰ মিডিਆ ਨੂੰ yellow card ਦੇ ਆਧਾਰ ਤੇ ਬਣਾਇਆ ਜਾਂਦਾ ਹੈ ਉਸ ਦੇ ਵਿੱਚ ਕਈ ਹਸਪੀਟਲ ਨੂੰ ਜਾ ਕੇ ਵੇਖਿਆ ਤਾਂ ਹਰ ਹਸਪੀਟਲ ਨੇ ਇਹ ਕਹਿੰਦਾ ਸੀਗਾ ਕਿ ਜਿਹੜੀ ਇਹ ਆਪਰੇਸ਼ਨ ਆ ਆਪਰੇਟ ਆ ਉਹ ਓਪਨ ਹੋਏਗਾ ਇਸ ਤਰ੍ਹਾਂ ਦਾ ਕੋਈ ਮਾਈਕ੍ਰੋਸਕੋਪੀ ਜਾਂ ਆ ਮਸ਼ੀਨ ਨਾਲ ਹੀ ਹੋਏਗਾ ਜਿਹੜਾ ਦੂਰਬੀਨ ਆਪਰੇਸ਼ਨ ਹੁੰਦਾ ਹੈ ਅਸੀਂ ਜੋ ਐਡ ਵੇਖੀ ਤਾਂ ਅਸੀਂ ਇਦੀ ਪਹੁੰਚੇ ਆ ਸਾਡਾ ਵੀ 50% ਉਹਨੂੰ ਚਾਊਗਾ 3 ਦਿਨ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਜੀ ਬਿਲਕੁਲ ਇਹ ਤੇ ਬਿਲਕੁਲ ਮੈਂ ਸੈਟਾਂ ਪਹਿਲੀ ਇਸ ਤਰ੍ਹਾਂ ਹਸਪੀਟਲ ਆ ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਆ ਗੁਰਦਾਸਪੁਰ ਮੈਡੀ ਸਿਟੀ ਜਿਨੇ ਮੀਡੀਆ ਪਰਸਨਲ ਨੂੰ ਵੀ ਸਹੂਲਤ ਦਿੱਤੀ ਆ ਆਮ ਤੋ ਦੇਖਿਆ ਜਾਂਦਾ ਹੈ ਕਿ ਸਰਕਾਰੀ ਹਸਪਤਾਲ ਚ ਹੁੰਦੀ ਆ ਔਰ ਓਪਨ ਪਲੇਟ ਨਹੀਂ ਹੁੰਦੀ ਆ ਪਰ ਇਹ ਦੂਰਬੀਨ ਨਾਲ ਇਹ ਕਰਦੇ ਆ ਬਹੁਤ ਵਧੀਆ ਇਹਨਾਂ ਵੱਲੋਂ ਪ੍ਰੋਮੋਟਾ ਕੀਤਾ ਗਿਆ ਹੈ ਮੈਂ ਬਿਲਕੁਲ ਫੇਟਾ 3 ਦਿਨ ਪਹਿਲਾਂ ਹੀ ਮੇਰਾ ਆ